ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਆਪਦੇ ਪਿੰਡ ਦੇ ਵਿੱਚ ਆ, ਮੁੱਦਕੀ ਸ਼ਹਿਰ ਦੇ ਵਿੱਚ ਆ ਤੇ ਗੁਰਭੇਜ ਸਿੰਘ ਭੇਜੇ ਬਾਈ ਦੇ ਘਰ ਦੇ ਵਿੱਚ ਮੌਜੂਦ ਆ ਮਿੱਤਰੋ। ਲੰਮੇ ਸਮੇਂ ਤੋਂ ਭੇਜੇ ਬਾਈ ਦਾ ਵਪਾਰ, ਸੌਰੀ, ਪਸ਼ੂ ਪਾਲਣ ਜਾਂ ਬਰੀਡ ਦੇ ਉੱਤੇ, ਨੀਲੀ ਰਾਵੀ ਦੇ ਉੱਤੇ ਕੰਮ ਆ ਮਿੱਤਰੋ, ਤੇ ਅੱਜ ਫੇਰ ਗੁਰਭੇਜ ਵੀਰ ਦੇ ਕੋਲੇ ਆਏ ਹੋਏ ਆ। ਆਹ ਭੇਜੇ ਦੇ ਕੋਲੇ ਜਿਹੜੀ ਕੱਟੀ ਖੜੀ ਹੋਈ ਹੈ ਨਾ ਮਿੱਤਰੋ, ਇਹ ਭੇਜੇ ਦੇ ਕੋਲੇ ਸਾਹਣ ਸੀਗਾ ਪਵਨ ਨੀਲੀ ਰਾਵੀ ਦਾ ਮਿੱਤਰੋ, ਜਿਹੜੇ ਸਾਹਣ ਦਾ ਆਪਣੇ ਕੋਲੇ ਵੀ ਬੂਰਾ ਨੀਲੀ ਰਾਵੀ ਦਾ ਕੱਟਾ ਆਇਆ ਹੋਇਆ ਮਿੱਤਰੋ, ਤੁਹਾਨੂੰ ਪਿੱਛੇ ਵੀਡੀਓ ਪਾ ਕੇ ਵੀ ਦੱਸਿਆ ਸੀਗਾ। ਉਸ ਬਲੱਡ ਲਾਈਨ ਦੇ ਵਿੱਚੋਂ ਇਹ ਝੋਟੀ ਪਹਿਲਣ ਸੂਈ, ਵੇਖ ਲਓ ਤੁਸੀਂ ਕਿੱਦਾਂ ਕੱਦ ਕਾਠ ਕਰਮ ਵਾਲੀ। ਹੋਰ ਵੀ ਨੀਲੀ ਰਾਵੀ ਦੇ ਜਾਨਵਰ ਬਾਈ ਦੇ ਕੋਲੇ ਕਾਫੀ ਆ ਮਿੱਤਰੋ। ਤੇ ਪਿਛਲੇ ਦਿਨਾਂ ਦੇ ਵਿੱਚ 2-4 ਦਿਨ ਪਹਿਲਾਂ ਮੈਂ ਇੱਕ ਨੀਲੀ ਰਾਵੀ ਦੀ ਮੈਂਹ ਦੀ ਵੀਡੀਓ ਨਹੀਂ, ਮੋਹਰਾ ਦੀ ਮੈਂਹ ਦੀ ਵੀਡੀਓ ਬਣਾਉਣ ਗਿਆ ਸੀ ਪਿੰਡ ਗਿੱਲ ਦੇ ਵਿੱਚ ਲੱਭੀ ਵੀਰ ਹੁਣਿਆਂ ਦੇ ਕੋਲੇ, ਜਿਨ੍ਹਾਂ ਦਾ ਵਪਾਰ ਦੇ ਵਿੱਚ ਵੱਡਾ ਨਾਮ ਆ ਮਿੱਤਰੋ। ਉਹਨਾਂ ਭਰਾਵਾਂ ਦੇ ਘਰੇ ਇੱਕ ਪਵਨ ਸਾਹਣ ਦੀ ਕੱਟੀ ਵੇਖ ਕੇ ਮੇਰੀ ਰੂਹ ਨੂੰ ਸਕੂਨ ਤੇ ਖੁਸ਼ੀ ਜ਼ਰੂਰ ਮਹਿਸੂਸ ਹੋਈ, ਜਦੋਂ ਉਹਨਾਂ ਨੇ ਕਿਹਾ ਵੀ ਸਾਬੇ ਬਾਈ, ਤੂੰ ਪ੍ਰੀਤ ਦੇ ਕੋਲੋਂ ਆਪਦੇ ਪਿੰਡੋਂ ਜਿਹੜੀ ਮੈਂਹ ਦਵਾਈ ਸੀ, ਉਸ ਮੱਝ ਦੇ ਕੱਟੀ ਦਿੱਤੀ ਸੀ ਪਵਨ ਦੀ ਸਾਡੇ ਕੋਲੇ ਆ ਕੇ, ਤੇ ਉਹ ਕੱਟੀ ਦਾ ਲੇਵਾ ਦੇਖ ਕੇ ਨਾ ਤਾਂ ਮੈਂ ਓਡਾ ਲੇਵਾ ਪਹਿਲਣ ਕੱਟੀ ਨੂੰ ਨੀਲੀ ਰਾਵੀ ਦੇ ਵਿੱਚ ਛੇਤੀ ਦੇਖਿਆ ਮਿੱਤਰੋ, ਤੇ ਨਾ ਹੀ ਮੱਥੇ ਲੱਗੂਗਾ। 15-14 ਕਿਲੋ ਦੁੱਧ ਉਹ ਨੀਲੀ ਰਾਵੀ ਦੀ ਪਹਿਲੇ ਸੂਏ ਦੇ ਵਿੱਚ ਹੀ। ਇਹਦਾ ਕੱਦ ਥੋੜਾ ਜਿਹਾ ਉਹਦੇ ਨਾਲੋਂ ਜ਼ਿਆਦਾ ਵਾ, ਉਹਦਾ ਥੋੜਾ ਜਿਹਾ ਕੱਦ ਸਮੱਧਰ ਰਹਿ ਗਿਆ ਝੋਟੀ ਦਾ। ਬਾਕੀ ਬਾਈ ਲੇਵਾ ਇਹਦੇ ਨਾਲੋਂ, ਝੋਟੀ ਨਾਲੋਂ ਵੀ ਉਹਨੂੰ ਕਰਮ ਵਾਲੀ ਨੂੰ ਜ਼ਿਆਦਾ ਲੱਗਾ ਹੋਇਆ। ਤੇ ਆਹ ਝੋਟੀ ਦਾ ਲੇਵਾ ਵੀ, ਇਹ ਵੀ ਕਿੰਨੇ ਦੁੱਧ ਤੇ ਚੱਲਦੀ ਆ, ਪੁੱਛਦੇ ਆ ਆਪਾਂ ਭੇਜੇ ਦੇ ਨਾਲ, ਕਰਦੇ ਆ ਦਿਲ ਦੀਆਂ ਗੱਲਾਂ ਬਾਤਾਂ। ਤੇ ਭੇਜੇ ਬਾਈ ਦਾ ਅੱਜ ਇੱਕ ਮੈਂਹ ਦੀ ਵੀਡੀਓ ਬਣਾਉਣ ਆਏ ਆ ਜਿਹੜੀ ਸਾਹਮਣੇ ਖੜੀ ਆ। ਹੁਣ ਭੇਜੇ ਬਾਈ ਤੋਂ ਪੁੱਛਦੇ ਆ ਵੀ ਆਪਾਂ ਪੈਰ ਵਪਾਰ ਦੇ ਵਿੱਚ ਧਰਨ ਲੱਗਾ ਤੇ ਜਾਂ ਫਿਰ ਕੀ ਗੱਲਬਾਤ ਆ। ਆਜੋ ਕਰੀਏ ਸਾਰੀਆਂ ਗੱਲ। ਭੇਜੇ ਬਾਈ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਵੀਰੇ?
ਵਧੀਆ ਵੀਰੇ, ਠੀਕ ਠਾਕ।
ਸਿਹਤਾਂ, ਘਰ ਪਰਿਵਾਰ ਵੀਰੇ?
ਸਭ ਵਧੀਆ, ਕਿਰਪਾ।
ਚਲੋ ਸ਼ੁਕਰ ਆ। ਅੱਛਾ ਭੇਜੇ ਬਾਈ, ਪਹਿਲਾਂ ਸਾਰੀਆਂ ਗੱਲਾਂ ਤੋਂ ਮੈਂ ਪਿੱਛੇ ਗਿੱਲ ਪਿੰਡ ਦੇ ਵਿੱਚ ਵੀਡੀਓ ਬਣਾ ਕੇ ਆਇਆ ਲੱਭੀ ਵੀਰ ਹੁਣਿਆਂ ਦੇ ਕੋਲ। ਆਪਣੇ ਪਿੰਡ ਦੇ ਵਿੱਚੋਂ ਪ੍ਰੀਤ ਵੀਰ ਨੇ ਮੱਝ ਵੇਚੀ ਸੀ, ਮੈਂ ਹੀ ਉਹ ਗਿੱਲ ਪਿੰਡ ਦੇ ਬੰਦਿਆਂ ਨੂੰ ਦਵਾਈ ਸੀ। ਮੈਂ ਚੇਤਾ ਸੀ ਨਾ ਤੁਹਾਨੂੰ?
ਹਾਂ, ਲਗਾਏ ਸੀ। ਹਾਂ, ਲਗਾਏ।
ਤੇ ਉਹ ਪਵਨ ਤੁਹਾਡੇ ਵਾਲੇ ਸਾਹਣ ਤੋਂ ਹੀ ਗੱਭਣ ਸੀ।
ਹਾਂ ਸਾਹਿਬ, ਉਹ ਨਾ ਚਲੋ ਲਗਾਏ ਤਾਂ ਵਪਾਰ ਲਾਈਨ 'ਚ ਸੀ ਝੋਟੀ ਉਦੋਂ। ਪਹਿਲਾਂ ਨਹੀਂ ਕੱਟੀ ਸੀ ਪ੍ਰੀਤ ਜਿੱਦਣ ਲਈ ਸੀ।
ਹਾਂ।
ਚਲੋ ਜਿੱਦਣ ਸੂ ਪਈ ਤੇ ਕੱਟੀ ਦਿੱਤੀ ਸੀ ਉਹ ਮੱਝ ਹਾਂ, ਕੱਟੀ ਕਰਕੇ ਫਿਰ ਮੱਝ ਰੱਖ ਲਈ ਸੀ।
ਉਹਨਾਂ ਨੇ ਕੱਟੀ ਕਰਕੇ ਮੈਂ ਹਾਂ।
ਚਲੋ ਹੁਣ ਤੁਸੀਂ ਆ ਵੀਡੀਓ ਵਿਖਾਈ ਆ।
ਹਾਂ, ਤੇਰੇ ਰੂਹ ਵੀ ਖੁਸ਼ ਹੋਈ।
ਮੇਰੀ ਰੂਹ ਵੀ ਖੁਸ਼ ਹੋਈ। ਚਲੋ ਸਾਹਣ ਤਾਂ ਨਹੀਂ ਆਪਣੇ ਇਸ ਟਾਈਮ ਆਪਣੇ ਕੋਲੇ।
ਹਾਂ।
ਤੇ ਪਰ ਉਹ ਜਿੰਨੀਆਂ ਕੁ ਉਹਦੀਆਂ ਹੁਣ ਸੂ ਪਈਆਂ ਨਾ, ਮੇਰੇ ਹਿਸਾਬ 'ਚ 6-7 ਮੱਝਾਂ ਸੂ ਪਈਆਂ ਝੋਟੀਆਂ ਪਹਿਲਣਾਂ।
ਹਾਂ।
ਦੋ ਤਾਂ ਆਪਣੇ ਘਰੇ ਆ, ਇੱਕ ਆਪਣੇ ਘਰੇ ਉਹ, ਇੱਕ ਚਾਚੇ ਕੇ।
ਹਾਂ।
ਤੇ ਇੱਕ ਤਾਂ ਕੱਦ ਕਾਠ ਚੰਗਾਠੇ ਬਹੁਤ ਵੱਡੇ ਤੇ ਦੁੱਧ ਨੂੰ ਬਹੁਤ ਖਰੀਆਂ ਨਿਕਲੀਆਂ।
ਸਿੰਗ ਵੀ ਬਹੁਤ ਚੰਗੇ ਆਏ ਹਨਾ।
ਆਪਾਂ ਤਾਂ ਸਾਬੇ ਦਿੱਤਾ ਸੀਗਾ, ਯਾਨੀ ਕਿ ਉਹਦੇ ਨਾ ਹਰਨੀਆਂ ਆਈਆਂ ਸੀਗੀਆਂ ਥੱਲੇ।
ਹਾਂ।
ਤੇ ਆਪਾਂ ਦਿੱਤਾ ਡਰਦੇ ਨੇ ਕਿਤੇ ਇਹਦੇ ਬੱਚਿਆਂ 'ਚ ਨਾ ਆ ਜਾਣ ਗਾਂਹ।
ਬੱਚਿਆਂ ਦੇ ਨਹੀਂ ਪੈਦਾ।
ਬੱਚਿਆਂ 'ਚ ਨਹੀਂ ਆਈਆਂ।
ਹਾਂ।
ਯਾਨੀ ਕਿ ਪਹਿਲਾਂ ਇੱਕ ਦੋ ਗੰਢਾਂ ਹੀ ਇਹ ਕੱਟੀ ਦੇ ਵੀ ਸੀ, ਪਰ ਨਹੀਂ, ਉਦੋਂ ਇਸੇ ਕਰਕੇ ਡਰਦਿਆਂ ਨੇ ਦਿੱਤਾ ਸੀ ਗਾਂਹ ਕਿਤੇ ਬਰੀਡ ਦਾ ਨੁਕਸਾਨ, ਹੋਰ ਬੰਦਿਆਂ ਦਾ ਨੁਕਸਾਨ ਨਾ ਹੋਵੇ। ਯਾਨੀ ਆਪਣੀ ਇਹ ਸੋਚ ਆ।
ਪਰ ਭੇਜੇ ਬਾਈ, ਉਹ ਬੰਦਿਆਂ ਨੇ ਕਹਿੰਦੇ ਵੀ ਝੋਟੀ 15-16 ਕਿਲੋ ਦੁੱਧ ਪਹਿਲੇ ਸੂਏ ਚੱਲੀ ਜਾਂਦੀ
ਪਰ ਉਹ ਜਿੱਦਣ ਸਾਹਿਬ ਉਹ ਸਾਲ ਬਾਅਦ ਨਾ ਅਸੀਂ ਪੋਸਟ ਪਾਈ ਸੀ ਉਹਦੀ ਸਾਹਣ ਦੀ ਪਵਨ ਦੀ।
ਹਾਂ।
ਤੇ 10 ਕੁਆਂਟਲ 15 ਕਿਲੋ ਵਜਨ ਹੋਇਆ ਸੀਗਾ।
ਹਾਂ
3 ਸਾਲ ਦੀ ਉਮਰ ਸੀ ਸਾਰੀ ਉਹ ਸਾਹਨ ਦੀ ਉਦੋਂ।
ਹਾਂ ਹਾਂ ਹਾਂ।
ਮੇਰੇ ਕੋਲੇ ਅੱਜ ਵੀ ਫੋਟੋਆਂ, ਜਿੱਦਣ ਲਿਆਂਦਾ ਸੀ ਕੱਟਾ ਸੀ, ਉਹ ਲਾ ਕੇ ਫੋਟੋ ਤੇ 3 ਸਾਲ ਬਾਅਦ ਪਾਈ।
ਹੂੰ ਹੂੰ
ਯਾਨੀ ਕਿ ਵੱਡੇ ਵੱਡੇ ਬੰਦੇ ਖਿਡਾਰੀਆਂ ਦੇ ਫੋਨ ਆਏ, ਇਹਨੂੰ ਦਿੱਤਾ ਕੀ ਹੈ, ਯਾਨੀ ਕਿ ਐਡੀ ਹਾਈਟ, ਇੰਨਾ ਵਜਨ ਇੱਕ ਸਾਲ ਦੇ ਵਿੱਚ ਵਿੱਚ ਜਿਹੜਾ ਇਹਨੇ ਕੀਤਾ।
ਹੂੰ। ਬਾਈ ਯਾਰ ਕੱਟੇ ਨੇ ਮੰਨ ਲਾ ਯਕੀਨ ਕਰੀ ਭੇਜੇ ਬਾਈ, ਇੱਕ ਤਾਂ ਮੂੰਹ ਨਾਲ ਵਡਿਆਈ ਹੁੰਦੀ ਆ, ਇੱਕ ਗੱਲ ਹੁੰਦੀ ਆ, ਆਪਾਂ ਨਹੀਂ ਅੱਜ ਤੱਕ ਪਹਿਲਣ ਝੋਟੀ ਨੂੰ ਲੇਵਾ ਵੇਖਿਆ ਯਾਰ ਹੋ ਗਿਆ।
ਹਾਂ ਹਾਂ ਹਾਂ। ਨਹੀਂ ਬਹੁਤ ਸਾਬੇ, ਚਲੋ ਆਪਣੀ ਝੋਟੀ ਵੀ ਬਹੁਤ ਸੋਹਣੇ ਦੁੱਧ ਤੇ ਆ।
ਹੂੰ ਹੂੰ
ਜਾਣੀ ਕਿ ਮੈਂ ਇਰਾਦਾ ਤਾਂ ਸੀ ਚਵਾਈ ਕਰਾਉਣ ਦਾ, ਚਲੋ ਮੇਰਾ ਹੋ ਗਿਆ ਨੁਕਸਾਨ ਤਿੰਨਾਂ ਮੱਝਾਂ ਦਾ, ਵੱਡੀਆਂ ਤਿੰਨ ਮੱਝਾਂ ਸੀਗੀਆਂ, ਉਹ ਨੁਕਸਾਨੀਆਂ ਗਈਆਂ।
ਹੂੰ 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 ਹੂੰ। ਸਹੀ ਹੈ ਬਾਈ,
ਤੇ ਐਂ ਕਰਕੇ ਡਰਦਿਆਂ ਜੀ ਨਹੀਂ ਕਰਦਾ। ਬਹੁਤ ਸੋਹਣੇ ਦੁੱਧ ਤੇ ਇਸ ਟਾਈਮ ਚੱਲ ਰਹੀ ਝੋਟੀ।
ਠੀਕ ਆ।
ਹਾਂ, ਪਹਿਲਣ, ਹਾਂ, ਚਾਰ ਦੰਦ ਮੂੰਹ ਸਾਬੇ, 3 ਸਾਲ ਤੇ 1 ਮਹੀਨੇ ਦੀ ਹੋ ਗਏ ਸੂਈ ਆ, ਤੇ ਯਾਨੀ ਉਵੇਂ ਹਜੇ ਚਾਰ ਦੰਦ ਹੀ ਆ ਮੂੰਹ।
ਭੇਜੇ ਬਾਈ, ਇਹ ਪਹਿਲਾਂ ਨਹੀਂ ਸੂਈ ਆ ਵੀ? ਚਾਰ ਦੰਦ ਵੇਲੇ ਚੰਗਾਠਾ ਕੱਦ ਕਿੱਡਾ ਹਨਾ ਬਾਈ। ਠੀਕ ਆ। ਭੇਜੇ ਇਸੇ ਦਾ ਹੀ ਆ ਬੱਚਾ ਬਈ ਆ ਕੇ?
ਹਾਂ, ਇਸੇ ਦੀ ਕੱਟੀ ਹੈ।
ਠੀਕ ਆ ਬਾਈ, ਕੱਟੀ ਵੀ ਟੌਪ ਲੱਗ ਗਈ ਹਨਾ।
ਹਾਂ ਹਾਂ, ਕੱਟੀ ਬਹੁਤ ਚੰਗੀ ਦਿੱਤੀ ਆ। ਹਾਂ,
ਭੇਜੇ ਬਾਈ, ਉਹ ਬੰਦਿਆਂ ਨੇ ਇੰਨੀ ਗੱਲ ਕਹੀ ਭੇਜੇ ਬਾਈ, ਯਕੀਨ ਕਰੀ।
ਦੋ ਝੋਟੀਆਂ ਸੂਈਆਂ ਆਪਣੇ ਬਾਬਾ ਨੀ ਸੁੱਖਾ ਮਹੰਤ ਪਵਨ ਦੀਆਂ, ਇੱਕ ਸੂਈ ਇੱਕ ਤਿਆਰ ਆ।
ਹਾਂ ਹਾਂ ਹਾਂ।
ਬਹੁਤ ਵੱਡੀਆਂ ਝੋਟੀਆਂ ਤੇ ਵੇਖਣ ਯੋਗ ਆ।
ਲੇਵੇ ਲੂਵੇ ਹਨਾ, ਕਮਾਲ ਦੀ ਤਿਆਰੀ ਕਰ ਗਿਆ।
ਹਾਂ, ਬਹੁਤ ਚੰਗੀਆਂ।
ਇਹ ਪਹਿਲੇ ਵੱਡੇ ਸਾਹਣ ਦਾ ਵੀ ਰਿਕਾਰਡ ਤੋੜਦਾ।
ਹਾਂ, ਬਹੁਤ। ਹਾਂ ਹਾਂ, ਉਹ ਉਹਦੇ ਨਾਲੋਂ ਵੀ ਖਰਾ ਉਤਰਿਆ। ਹਾਂ, ਉਹ ਵੀ ਬਹੁਤ ਚੰਗਾ ਸੀ, ਪਰ ਉਹਦੇ ਨਾਲੋਂ ਵੀ ਯਾਨੀ ਕਿ ਵੱਡੀਆਂ ਬਾਡੀਆਂ ਆਈਆਂ ਯਾਨੀ ਕਿ।
ਹਾਂ, ਇਹ ਖਰਾ ਉਤਰ ਗਿਆ ਬਾਈ। ਹਾਂ, ਬਹੁਤ ਚੰਗਾ ਰਿਜ਼ਲਟ ਆਇਆ ਯਾਰ ਬਾਈ, ਕੀ ਬਾਤ।
ਹਾਂ ਹਾਂ ਹਾਂ, ਉਹੀ ਚਲੋ ਬਾਕੀ ਤੁਹਾਨੂੰ ਬਾਅਦ ਚ ਦੱਸਾਂਗੇ।
ਇੱਕ ਝੋਟੀ ਹੋਰ ਮੇਰੇ ਗਵਾਂਢ ਸੂਣ ਵਾਲੀ ਆ।
ਚਲੋ ਚੰਗਾ ਸਾਹਣ ਪਾਈਏ ਤੇ ਨਸਲ ਤਿਆਰ ਹੁੰਦੀ ਆ।
ਹਾਂ, ਹੁੰਦੀ ਆ ਬਾਈ, ਸਹੀ ਗੱਲ ਆ।
ਹਾਂ, ਨਸਲ ਹੋਣੀ ਸਾਹਣ ਦੇ ਸਿਰ ਤੋਂ। ਚਲੋ ਮੱਝ ਵੀ ਚੰਗੀ ਹੋਵੇ, ਮੇਨ ਰੋਲ ਸਾਹਣ ਦਾ।
ਹੂੰ ਹੂੰ। ਨਹੀਂ, ਸਾਣ ਦਾ ਰੋਲ ਬਹੁਤ ਆ, ਸਾਣ ਦਾ ਰੋਲ 70 ਪੈਸੇ ਆ ਬਾਈ, 30 ਪੈਸੇ ਮੈਂ ਰਹਿ ਜਾਂਦੀ ਆ।
ਹੂੰ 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 ਹਾਂ ਹਾਂ, ਚਲੋ ਮੱਝ ਵੀ ਚੰਗੀ ਹੋਵੇ ਤੇ ਫੇਰ ਹੀ ਗੱਲ ਤਾਂ ਫੇਰ ਹੀ ਬਣਦੀ ਆ।
ਹੂੰ ਹੂੰ
ਬਾਕੀ ਮੇਨ ਚਲੋ ਜੇ ਸਾਹਣ ਹੀ ਮਾੜਾ ਪਾਲਿਆ, ਫਿਰ ਮੱਝ ਉੱਥੇ ਕੀ ਕਰੂਗੀ।
ਹੂੰ। ਚੱਲ ਆ ਗਿਆ ਪੂਰਾ, ਕੋਈ ਨਹੀਂ, ਆਪਾਂ ਕਰਾਂਗੇ ਤਿਆਰ ਉਹਨੂੰ ਕਰਨ ਵਾਲੇ।
ਹਾਂ ਹਾਂ,
ਅੱਛਾ ਭੇਜੇ ਬਾਈ, ਅੱਜ ਜਿਹੜਾ ਤੇਰਾ ਪਹਿਲਾਂ ਤਾਂ ਐਂ ਦੱਸ ਵੀ ਜਿਹੜੀ ਮੈਂ ਆ ਤੇਰੇ ਘਰ ਦੀ ਆ ਜਾਂ ਲੈ ਕੇ ਆਂਦੀ ਆ?
ਇਹ ਵੀਰੇ ਸਾਹਿਬ ਲਈ ਆਪ।
ਠੀਕ ਆ।
ਹਾਂ ਹਾਂ, ਐ ਵੀਰਾਂ ਭਰਾਵਾਂ ਦੇ ਫੋਨ ਆਉਂਦੇ ਸਾਬੇ, ਨਾਲ ਜਾਣਾ ਪੈਂਦਾ ਜਿਹੜਾ ਕੋਈ ਖਾਸ ਸੱਜਣ ਬੇਲੀ ਆਵੇ ਨਾ।
ਅੱਛਾ, ਫਿਰ ਹੁਣ ਕਿਤੇ ਪੈਰ ਧਰਾ ਵਪਾਰ ਦੇ ਵਿੱਚ। ਹਾਂ।
ਚਲੋ 2008 ਦੇ ਆਪਣੇ ਮੇਲੇ ਲੱਗਣ ਲੱਗੇ ਆ, ਹਨਾ।
ਹੂੰ ਹੂੰ
2013 ਤੇ 14 ਦੇ ਆਪਾਂ ਮੇਲੇ ਆ ਘਰੋਂ ਯਾਨੀ ਜਾਨਵਰ ਪਾਉਣੇ ਸ਼ੁਰੂ ਕੀਤੇ ਆ।
ਹੂੰ
ਉਦੋਂ ਮੇਰੇ ਹਿਸਾਬ 'ਚ YouTube ਨਹੀਂ ਸੀਗਾ, ਮੇਰੇ ਹਿਸਾਬ 'ਚ 15-16 ਦੇ ਵਿੱਚ ਆਇਆ।
ਹੂੰ। YouTube ਦਾ 20 ਕੁ ਦੇ ਸੰਨ ਚ ਆਇਆ, 19 ਵੀ
ਨਹੀਂ, 15-16 ਦੇ ਹਿਸਾਬ 'ਚ ਮੇਰੇ ਹਿਸਾਬ 'ਚ ਆ ਗਿਆ। ਉਦੋਂ ਸੋਸ਼ਲ ਮੀਡੀਆ ਜ਼ਮਾਨਾ ਨਹੀਂ ਸੀ।
ਉਦੋਂ ਸੰਦੀਪ ਦਾ ਹੁੰਦਾ ਸੀ ਇਕੱਲੇ ਚੈਨਲ।
ਹਾਂ, ਇਕੱਲਾ ਸੰਦੀਪ ਦਾ ਹੁੰਦਾ ਸੀ।
ਹੂੰ
ਚਲੋ ਉਦੋਂ ਐ ਫੋਨ ਆਉਣੇ ਵੀਰ ਕੋਈ ਕੱਟੀ ਜਾਂ ਕੋਈ ਮੱਝ, ਪਰ ਆਪਾਂ ਇਹ ਚੀਜ਼ ਵੱਲ ਨਹੀਂ ਹੋਏਗੇ ਜਾਣੀ ਵਪਾਰ ਲਾਈਨ 'ਚ।
ਹੂੰ ਹੂੰ ਹੂੰ
ਤੇ ਹੁਣ ਜਦੋਂ ਜਾਣਾ ਪੈਂਦਾ ਆਪ ਸੋਚਿਆ ਕਿ ਨਹੀਂ ਆਪ ਹੀ ਨਾ ਕੰਮ ਆਪਾਂ ਕਰ ਲਈਏ, ਜਾਨਵਰ ਇੱਕ ਅੱਧਾ ਚੰਗਾ ਲੈ ਕੇ ਕਰੀਏ।
ਹੂੰ। ਨਹੀਂ, ਚੰਗੀ ਗੱਲ ਆ ਭੇਜੇ ਬਾਈ, ਪਰਖਾ ਮਜੂ।
ਤੇ ਹੁਣ ਆਪਾਂ ਨੂੰ ਕੋਈ ਨੀਲੀ ਦਾ ਜਿਵੇਂ ਕੋਈ ਕੱਟੀ ਆਵੇ, ਕੋਈ ਚੰਗੀ ਮੱਝ ਆਵੇ ਤੇ ਆਪਾਂ ਲਿਆਵਾਂ ਕਰਾਂਗੇ।
ਹੂੰ ਹੂੰ ਹੂੰ। ਠੀਕ ਆ ਭੇਜੇ ਵੀਰੇ।
ਹਾਂ,
ਤੇ ਭੇਜੇ ਬਾਈ, ਫਿਰ ਮੰਨ ਲਾ ਜਿਹੜਾ ਇਹ ਵੀਡੀਓ ਆਪਣੇ ਚੈਨਲ ਤੇ।
ਉਵੇਂ ਫਿਰ ਆਪਾਂ ਐਂ ਤੁਰੇ ਫਿਰੀਦਾ ਤੇ ਫਿਰ ਸਵਾਦ ਨਹੀਂ।
ਹਾਂ,
ਚਲੋ ਐ ਚਾਰ ਪੈਸੇ ਚੱਲ ਨਾਲੇ ਸ਼ੌਂਕ ਆ, ਨਾਲੇ ਜਾਨਵਰ ਚੰਗਾ ਲੈ ਆਵਾਂ ਕਰਾਂਗੇ।
ਨਹੀਂ ਨਹੀਂ, ਚੰਗੀ ਮਿਹਨਤ ਆ ਯਾਰ ਭੇਜੇ ਵੀਰੇ, ਕਿਹੜਾ ਅਸਕਰ ਲੈ ਕੇ ਆ ਕੇ ਵੇਚਣਾ ਤਾਂ ਫੇਰ ਹੀ ਪੈਂਦਾ, ਮਿਹਨਤ ਆ ਇਹ ਵੀ ਭੇਜੇ ਬਾਈ।
ਹਾਂ ਹਾਂ ਹਾਂ, ਬਿਲਕੁਲ।
ਹਾਂ। ਅੱਛਾ ਭੇਜੇ ਬਾਈ, ਜਿਹੜੀ ਅੱਜ ਮੈਂ ਵਿਖਾਵਾਂਗੇ ਆਪਾਂ, ਇਹ ਕਿਹੜੇ ਇਲਾਕੇ ਦੀ ਆ ਗਈ ਵੀਰੇ?
ਇਹ ਵੀਰੇ ਇੱਧਰ ਬਾਰਡਰ ਏਰੀਏ ਦੀ ਆ, ਦਰਿਆ ਦੀ, ਜਿਵੇਂ ਆ ਦੁਲਚੀ ਦਾ ਗਾਂ ਪੱਲਾ ਮੇਘਾ, ਇਹ ਗਾਂਹ ਜਿੰਨੇ ਵੀ ਪਿੰਡ ਆ ਇਦੋਂ ਚਾਂਦੀ ਵਾਲਾ ਇਧਰੋਂ ਹੋਰ ਉਹ ਏਰੀਏ ਦੀ ਮੱਝ ਆ।
ਦਰਿਆ ਦੀ ਬਈ। ਹਾਂ ਹਾਂ, ਉਧਰਲੇ ਇਲਾਕੇ ਦੀ।
ਹਾਂ, ਦਰਿਆ ਦੀ ਆ।
ਠੀਕ ਆ ਬਾਈ, ਠੀਕ ਹੈ। ਅੱਛਾ, ਕਿੰਨੇ ਦਿਨ ਲੈਂਦੀ ਭੇਜੇ ਵੀਰੇ ਇਹ ਅੱਜ?
ਇਹ ਵੀਰੇ ਮੇਰੇ ਹਿਸਾਬ ਤਾਂ ਇਹ ਹਫ਼ਤਾ 10 ਦਿਨ ਲੈ ਜੂਗੀ।
ਲੈ ਜਾਊਗੀ।
ਹਾਂ,
ਅੱਛਾ ਭੇਜੇ ਵੀਰੇ, ਕੀ ਦੁੱਧ ਦਾ ਰਿਕਾਰਡ ਆ ਇਹਦਾ ਬਾਈ?
ਜਿਹੜੀ ਸਾਬੇ ਜਿੱਥੋਂ ਆਪਾਂ ਲਈ ਆ ਉਹਨਾਂ ਜਾਣੀ ਕਿ 12 ਕਿਲੋ ਦੁੱਧ ਕਿਹਾ ਦੂਜੇ ਸੂਏ, ਤੀਜਾ ਸੂਆ ਸੁੰਦੀ ਆ।
ਠੀਕ, ਤੀਜਾ ਸੂਆ ਸੁੰਦੀ ਆ।
ਹਾਂ, ਤੀਜਾ ਸੂਆ ਸੁੰਦੀ ਆ।
ਹਾਂ, ਇਹਦਾ 10 ਦਿਨ ਪਏ ਫਿਰ ਤਾਂ ਬਹੁਤ ਸੋਹਣੀ ਥਾਂ।
ਹਾਂ, ਗੱਲ ਉੱਥੇ ਆ ਗਈ ਜਾਣੀ ਕਿ ਸਾਹਣ ਜੇ ਚੰਗਾ ਆਪਾਂ ਮੱਝ ਨੂੰ ਲਾਈਏ ਤੇ ਜਿਵੇਂ ਹੁਣ ਆਪਣਾ ਪਵਨ ਵੱਡੇ ਚੰਗਾਠੇ ਆਏ ਉਹਦੇ ਚੋਂ, ਜਾਣੀ ਕਿ ਹੁਣ ਮੱਝ ਬਰੀਡ ਚ ਬਹੁਤ ਬਰੀਡ ਚ ਆ।
ਹੂੰ ਹੂੰ,
ਇਹ ਤਾਂ ਚਿੱਟਾ ਪਾਉਣੇ ਦੇ ਬਿਲਕੁਲ ਚੌਂ ਪੈਰਾਂ ਤੇ ਆ, ਛੋਟਾ ਥਾਣਾ, ਅੱਖ ਬਹੁਤ ਚੰਗੀ ਆ, ਚਮੜੀ ਬਹੁਤ ਚੰਗੀ ਮੱਝ ਦੀ, ਪੂਛ ਪਾਛ ਬਹੁਤ ਬਰੀਕ ਆ।
ਬਹੁਤ ਬਰੀਡ ਚ। ਹਾਂ, ਅੱਖ ਕਿੱਡੀ ਚੰਗੀ ਆ। ਹਾਂ ਹਾਂ, ਹੂੰ ਹੂੰ
ਜਿਹਨੇ ਬਰੀਡ ਤੇ ਕਿਸੇ ਵੀਰ ਨੇ ਕੰਮ ਕਰਨਾ ਨਸਲ ਤੇ, ਤੇ ਬੇਫਿਕਰਾ ਹੋ ਕੇ ਮੱਝ ਕੋਈ ਖਰੀਦ ਲੇ ਤੇ ਜਾਣੀ ਬਰੀਡ ਬੱਚੇ ਵੀ ਟੌਪ ਲਾਊ, ਸਾਰਾ ਕੁਝ ਹੀ ਕਰੂਗੀ।
ਹੂੰ ਹੂੰ, ਠੀਕ ਆ ਬਾਈ, ਬੱਚੇ ਟੌਪ ਲਾ ਜਾਓ। ਹਾਂ, ਅੱਛਾ ਇੱਕ ਗੱਲ ਇਹ ਹੈ ਨਾ ਭੇਜੇ ਵੀਰੇ, ਉਧਰਲਾ ਜਿਹੜਾ ਉਧਰਲੀ ਸਾਂਭ ਤੇ ਆਪਣੀ ਸਾਂਭ ਦਾ ਫਰਕ ਬਹੁਤ ਆ।
ਹਾਂ ਹਾਂ, ਚਾਰੂ ਬੜੀ ਸਾਹਿਬ ਸਿਆਣੀ ਬੜੀ ਆ, ਬਾਕੀ ਪਿਸ਼ਾਬ ਬੜਾ ਪਿਛਾਂਹ ਕੇ ਕਰਦੀ ਆ, ਫੋਸ ਪਿਛਾਂਹ ਕੇ ਕਰਨਾ, ਤੇ ਚਾਰੂ ਬਹੁਤ ਜ਼ਿਆਦੀ ਮੱਝ ਆ।
ਖਾਣ ਨੂੰ ਸਹੀ। ਹੂੰ ਹੂੰ, ਗੁਣ ਚੰਗੇ ਆ, ਸੀਲ ਸੂਲ ਵੀ ਆ ਹਨਾ।
ਹਾਂ, ਗੁਣ ਚੰਗੇ ਆ। ਹਾਂ, ਚਲੋ ਜੇ ਆਪਣੀ ਸੇਲ ਹੋ ਗਈ ਤਾਂ ਵੀ ਠੀਕ ਆ, ਨਹੀਂ ਤਾਂ ਆਪਾਂ ਫਿਰ ਘਰੇ ਰੱਖ ਲਾਂਗੇ ਗਾਂਹ ਬੱਚਿਆਂ ਦੇ। ਹੁਣ ਇਹਦੇ ਨਾ
ਨਹੀਂ, ਇਹ ਮੇਰੀ ਗੱਲ ਸੁਣੀ ਇੱਕ ਵੀ, ਮੰਨ ਲਾ ਕਰਮ ਜਿਹਦਾ ਵਪਾਰ ਦੇ ਕੰਮ ਦੇ ਵਿੱਚ ਕਾਮਯਾਬੀ ਖੱਟਣੀ ਆ ਤੇ ਫਿਰ ਤਾਂ ਤੋਰੀ ਜਾਈ, ਫਿਰ ਘਰੇ ਰੱਖਣ ਵਾਲੇ ਚੱਕਰ ਦੇ ਵਿੱਚ ਨਾ।
ਹਾਂ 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 ਹਾਂ, ਨਹੀਂ ਚਲੋ ਆਪਾਂ ਪਹਿਲਾਂ ਤਾਂ ਜਾਣੀ ਵੇਚਣ ਦੀ ਕੋਸ਼ਿਸ਼ ਹੀ ਆਪਣੀ।
ਹਾਂ ਹਾਂ, ਠੀਕ ਆ।
ਹਾਂ,
ਅੱਛਾ ਭੇਜੇ ਬਾਈ, ਇਹਦਾ ਹੁਣ ਰੇਟ ਫਿਰ ਕੀ ਤੈਅ ਕੀਤਾ ਵੀਰੇ?
ਰੇਟ ਵੀਰੇ ਆਪਾਂ 90,000 ਰੁਪਈਆ ਜਾਣੀ ਕਿ ਮੰਗਦੇ।
ਠੀਕ ਆ, 90,000 ਰੁਪਏ ਕੀਮਤ ਆ, ਮਾਨਤਾਨ ਇਹਦੇ ਵਿੱਚੋਂ ਭੇਜੇ ਬਾਈ।
ਹਾਂ ਹਾਂ ਹਾਂ, ਮਾਨ ਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਭੇਜੇ ਵੀਰੇ, ਕੱਢੀ ਬਾਹਰੋਂ ਤੋਰੀ ਇਹਨੂੰ ਭਰਾ ਵੀ ਖੋਲੀ ਮਾੜਾ ਜਿਹਾ ਵੀਰੇ।
ਹਾਂ ਹਾਂ, ਕੱਢ ਦਿੰਦੇ।
ਲੈ ਮਿੱਤਰੋ, ਗੁਰਭੇਜ ਵੀਰੇ ਨੇ ਵਪਾਰ ਲੈਣ ਦੇ ਵਿੱਚ ਪਹਿਲੀ ਮੈਂਹ ਲੈ ਕੇ ਆ ਗਈ ਆ, ਸ਼ੁਰੂ ਕਰਤਾ ਵਾ ਕੰਮ। ਬਾਕੀ ਤੁਸੀਂ ਵੀ ਭਰਾ ਸਾਥ ਦੇ ਦਿਓ, ਨੀਲੀ ਰਾਵੀ ਦੀ ਮੈਂਹ ਤੇ ਵੱਧ ਫੋਕਸ ਹੋ।
ਜਾਣੀ ਕਿ ਮਧਰੀ ਗੋਡੀ ਦੀ ਆ, ਬਰੀਡ ਪੱਖ ਪੂਰਾ।
ਹੂੰ, ਕਰੈਕਟਰ ਬਹੁਤ ਚੰਗੇ ਆ ਹਨਾ।
ਹਾਂ, ਕਰੈਕਟਰ ਬਹੁਤ ਚੰਗੇ ਆ, ਜਾਣੀ ਕਿ ਬਰੀਕ ਆ ਮੱਝ ਬਹੁਤ।
ਹੂੰ, ਹਾਂ, ਲੇਵਾ ਵੀ ਭੇਜੇ ਪਿਛਾਂ ਨੂੰ ਪੂਰਾ ਬਣਾਊਗੀ।
ਹਾਂ ਹਾਂ, ਬਹੁਤ, ਹਜੇ 10 ਦਿਨ ਨਹੀਂ ਸਾਬੇ ਸੁੰਦੀ ਗੀ, 10 ਦਿਨਾਂ ਨੂੰ ਇਹਨੇ
ਹੂੰ, ਲੈ ਮਿੱਤਰੋ ਵੇਖੋ ਕਿਹੜਾ ਦੀ।
ਬਸ ਪੁੱਤ ਬਸ ਪੁੱਤ,
ਲੈ ਮਿੱਤਰੋ, ਭੇਜੇ ਵੀਰ ਦਾ ਹੌਸਲਾ ਅਫਜ਼ਾਈ ਕਰ ਦਿਓ ਪੂਰਾ। ਹੁਣ ਗੱਲ ਐ ਆ ਵੀ ਬਾਈ ਭੇਜੇ ਨੂੰ ਇਹ ਵੀ ਗੱਲ ਕਹਿ ਦੋ ਨਹੀਂ ਵੀ ਆਪਾਂ ਚੰਗੀਆਂ ਤੋਂ ਚੰਗੀਆਂ ਮਈਆਂ ਭੇਜ
ਜਾਣੀ ਕਿ ਸੀਮਨ ਵੀ ਸੋਹਣੇ ਵਧੀਆ ਤੋਂ ਸਰਕਾਰੀ ਤੋਂ ਗੱਭਣ ਆ। ਹਾਂ, ਸਰਕਾਰੀ ਸੀਮਨ ਤੋਂ ਗੱਭਣ।
ਸਰਕਾਰੀ ਸੀਮਨ ਤੋਂ। ਠੀਕ ਠੀਕ ਆ ਭੇਜੇ ਵੀਰੇ, ਠੀਕ ਆ।
ਹਾਂ,
ਲੈ ਮਿੱਤਰੋ, ਰਿਕਾਰਡ ਤੋੜ ਜਿਹੜਾ ਕਰਮਾਂ ਵਾਲੀ ਨੇ ਇਹਨੇ ਲੇਵਾ ਬਣਾਉਣਾ ਵਾ। ਦੁੱਧ ਭੇਜੇ ਬਾਈ 12-13 ਤਾਂ ਖੁੱਲਾ ਦੇ ਦੂ।
ਜਾਣੀ ਕਿ ਥਾਣ ਥੁਣ ਬੜਾ ਵਧੀਆ ਵਧੀਆ, ਬੜਾ ਵਧੀਆ, ਇੰਨਾ ਦੁੱਧ ਸਾਬੇ ਦੇ ਦੇਣਾ ਇਹਨੇ।
ਹੂੰ ਹੂੰ, ਅੱਛਾ,
ਹਾਂ, ਬਾਕੀ ਮਿਲਕ ਵੈਨ ਥੱਲੇ ਨਾੜ ਨੂੜ ਬਹੁਤ ਚੰਗੀ ਆ, ਚਮੜੀ ਬਹੁਤ ਚੰਗੀ ਮੱਝ ਦੀ।
ਹੂੰ, ਮੈਂ ਦੀ ਕਰੈਕਟਰ ਅੰਗਾਰ ਸਾਰੇ ਚੰਗੇ ਆ।
ਹਾਂ ਹਾਂ,
ਹਾਂ, ਅੱਛਾ ਭੇਜੇ ਬਾਈ, ਇਹ ਤਾਂ ਹੋ ਗਿਆ ਆਪਣੇ ਜਾਨਵਰਾਂ ਮੈਂਹ ਜਿਹੜੀ ਵਿਕਾਊ ਹਨਾ।
ਹੂੰ ਹੂੰ,
ਅੱਛਾ, ਜੇ ਕੋਈ ਭਰਾ ਕੱਟਾ ਕੁੱਟਾ ਵੀ ਲੈਣਾ ਚਾਹੁੰਦਾ ਹੋਵੇ ਚੰਗਾ, ਉਹ ਵੀ ਲਿਆ ਦਿਆਂਗੇ ਆਪਾਂ ਬੁਕਿੰਗ ਤੇ।
ਹਾਂ, ਜੇ ਵੀਰੇ ਕੋਈ ਸੰਪਰਕ ਕਰੇ ਪਹਿਲਾਂ ਹਨਾ, ਐ ਨਹੀਂ ਲਿਆਉਂਦਾ ਫਾਇਦਾ, ਆਪਾਂ ਕੱਟੇ ਵਾਲੇ ਪਾਸੇ ਨੇ ਆਪਾਂ ਲਿਆ ਕੇ ਬੰਨ ਲਈਏ, ਉਹ ਵਿਕੇ ਨਾ 6 ਮਹੀਨੇ।
ਹਾਂ ਹਾਂ, ਨਹੀਂ ਨਹੀਂ, ਕੋਈ ਚੰਗਾ ਭਰਾ ਕਵੇ ਵੀ ਮੰਨ ਲਈ ਤੇ।
ਹਾਂ, ਜੇ ਮੰਗੇ ਫਿਰ ਆਪਾਂ ਕਰ ਜਾਣੀ ਕਿ ਪੜਤਾਲ ਕਰ ਲਾਂਗੇ।
ਹਾਂ, ਠੀਕ ਆ ਵੀਰੇ, ਠੀਕ ਆ।
ਹਾਂ
ਅੱਛਾ ਭੇਜੇ, ਇੱਕ ਤੇਰੇ ਕੋਲ ਸਾਹਣ ਵੀ ਖੜਾ, ਉਹ ਵੀ ਕ੍ਰੋਸਿੰਗ ਲਈ ਆ ਫਿਰ?
ਹਾਂ, ਉਹ ਵੀ ਕ੍ਰੋਸਿੰਗ ਲਈ ਆ।
ਠੀਕ ਆ।
ਹਾਂ, ਇਹਦਾ ਵੀ ਆਪਾਂ ਤੁਹਾਨੂੰ ਐਡਰੈਸ ਦੇ ਦਿੰਨੇ ਆ।
ਅੱਛਾ, ਇਹ ਫਿਰ ਮੰਨ ਲਾ ਇਹਦੀ ਫੀਸ? ਹਾਂ, ਇਹਦਾ ਕੀ ਰਿਕਾਰਡ ਆ ਭੇਜੇ ਬਾਈ?
ਇਹ ਵੀਰੇ ਆਪਣੇ ਜਿੰਨੇ ਆ ਆਪਣੇ ਬੱਚੇ ਬੈਠੇ ਛੋਟੇ, ਇਹ ਆਪਣੇ ਘਰੋਂ ਹੀ ਗਿਆ ਸੀ।
ਅੱਛਾ ਇਹ।
ਹਾਂ, ਇਹਦੇ ਮਾਂ ਰਣਜੀਤ ਨਹੀਂ ਜਿਹਦੇ ਕੋਲੇ ਕੰਡੇ ਵਾਲਾ ਸਾਹਣ ਆ, ਗੋਲਡਨ ਬੂਰਾ, ਉਹ ਇਹਦੀ ਮਾਂ ਪਿੰਦੇ ਤੋਂ ਲੱਗਿਆ, ਬੂਈਆਂ ਵਾਲੇ ਤੋਂ, ਤੇ ਪਿੰਦਾ ਆਪਣੇ ਘਰੋਂ ਝੋਟੀ ਲੱਗਿਆ ਸੀਗਾ, ਜਾਣੀ ਕੁਝ ਕਾਰਨ ਖਰਾਬ ਹੋ ਗਈ, ਪਹਿਲੇ ਸੂਏ ਦਾ ਉਹਦਾ ਬੱਚਾ ਏ।
ਹਾਂ ਹਾਂ, ਠੀਕ ਆ ਠੀਕ ਆ, ਉਹਦਾ ਬੱਚਾ ਹੈ,
ਹਾਂ ਹਾਂ, ਤੇ ਇਹ ਆਪਣੇ ਉਸੇ ਵੱਡੇ ਚ ਪਵਨ ਚ ਹੀ ਆ।
ਪਵਨ ਚੋਂ ਹੀ ਆ ਗਿਆ।
ਹਾਂ, ਉਸੇ ਚੋਂ ਆ ਇਹ।
ਨਹੀਂ ਮਤਲਬ ਕੁਝ ਕਰੂਗਾ ਇਹ ਵੀ।
ਹਾਂ, ਇੱਧਰ ਵੇਖ, ਜਾਣੀ ਕਿ ਉਹਦੇ ਵਾਂਗੂ ਨਾ ਪੁੜਾ ਪੁੜਾ,
ਹੂੰ ਹੂੰ ਖੋਲਣ ਨੂੰ ਤਾਂ ਰਹਿਣ ਦੇ, ਤੇ ਉੱਥੇ ਵਿਖਾਈ, ਪਿੱਛੋਂ ਕਰੀ ਦੀ ਜਾਈ ਮਾੜਾ ਜਿਹਾ ਪਿੱਛੋਂ ਵਿਖਾਈ ਭਰਾ ਮਾੜੀ।
ਤੇ ਖੋਲਣ ਨੂੰ ਚੱਲ ਕੋਈ ਨਹੀਂ, ਉਹਦਾ ਹੀ ਆ ਜਾਣੀ ਕਿ। ਹਾਂ, ਪੁੜਾ ਪੁੜਾ ਬਹੁਤ, ਸਿਰ ਸੁਰ ਬਹੁਤ ਚੰਗਾ, ਤੇ ਤਾਂ ਕਰਕੇ ਲੈ ਲਿਆ ਕਿਸੇ ਨੇ।
ਹੂੰ,
ਸਾਪਾਂ ਦਾ ਹਜੇ 20-25 ਦਿਨ ਹੀ ਹੋਏ ਲਿਆਂਦੇ ਨੂੰ, ਜਾਣੀ ਕਿ ਸਾਂਭਿਆ ਸੁੰਭਿਆ ਨਹੀਂ ਕਿਸੇ ਨੇ ਏਡਾ ਕੋਈ ਖਾਸ ਨਾ।
ਠੀਕ ਆ, ਹੁਣ ਹੀ ਲਿਆ ਕੇ ਤੇ।
ਹਾਂ
ਮਾਲੀ ਦੇ ਵਿੱਚ ਗੁਣ ਆਰ ਚੰਗੇ ਆ।
ਹਾਂ,
ਨਹੀਂ ਠੀਕ ਆ, ਓਕੇ। ਵੇਖੋ ਵੀ।
ਤੇ ਆਪਣਾ ਇੱਕ ਹੁਣ ਥੋੜਾ ਇਹਨੂੰ ਜ਼ੋਰ ਆ ਮੱਝਾਂ ਦਾ, ਤੇ ਪੱਠੇ ਪੁੱਠੇ ਨਹੀਂ ਏਡੇ ਚੱਕਦਾ, ਮੱਝਾਂ ਦਾ ਲਾਲਚ ਕਰਦਾ। ਹਾਂ ਹਾਂ, ਤੇ
ਹਾਂ, ਹੁਣ ਸੀਜ਼ਨ ਮੰਨ ਲਾ ਮੱਝਾਂ ਦਾ ਜੋਰ ਆ ਹਨਾ। ਅੱਛਾ ਭੇਜੇ ਆ ਬੱਚੇ ਜਿਹੜੇ ਆ ਗਏ ਬਾਈ।
ਇਹ ਵੀਰੇ ਜਿਹੜਾ ਆਪਾਂ ਭਾਊ ਰਸਾਲ ਸਿਉਂ ਤੋਂ ਲਿਆਂਦਾ ਸੀਗਾ ਪਵਨ 2, ਉਹਦੇ ਕਿਆਂ ਕੱਟੀਆਂ ਦੋਵੇਂ।
ਹੂੰ ਹੂੰ ਇਹ ਦੋਵੇਂ ਹੁੰਦੀਆਂ ਕੱਟੀਆਂ।
ਹਾਂ, ਉਹਦੀਆਂ ਕੱਟੀਆਂ।
ਠੀਕ ਆ, ਤੇ ਆ ਵੀਰੇ?
ਹਾਂ, ਇਹ ਆਪਣੇ ਆਓ ਭੈਣਾਂ ਆਪਸ 'ਚ ਮਾਂ ਵੱਲੋਂ, ਇਹ ਲੰਡੇ ਸਾਹਣ ਦੀ ਆ ਗਈ ਜਿਹੜਾ ਹੁਣ ਮਰ ਗਿਆ।
ਹਾਂ ਠੀਕ ਆ। ਅੱਛਾ, ਲੰਡੇ ਸਾਣ ਦੀ ਆਈ।
ਹਾਂ, ਸੁਖਦੀਪ ਲਿਆਈ ਲੰਗਿਆਂ ਨੇ, ਸੁੰਨੂ ਵਾਲਿਆਂ ਦਾ ਸਾਹਣ ਘਰੋਂ ਉਹਨਾਂ ਦੇ ਚੱਲੇ, ਕੋਈ ਇੱਧਰ ਗਿਆ ਚਲਾ ਸੀ ਨਕੋਦਰ ਸਾਈਡ ਤੇ।
ਹਾਂ ਹਾਂ ਹਾਂ, ਗੁੱਜਰ ਲੈ ਗਏ ਸੀ।
ਹਾਂ, ਉਹਦੀ ਇਹ ਕੱਟੀ ਆ, ਜੇ ਖੀਰੀ ਆ, 2 ਸਾਲਾਂ ਦੀ ਹੋ ਗਈ ਪੂਰੀ ਇਹ।
ਠੀਕ, ਕਿਆ ਬਾਤ ਆ। ਭੇਜੇ ਕਰੂਗੀ ਕੁਛ ਇਹ ਵੀ ਹਨਾ।
ਹਾਂ ਹਾਂ ਹਾਂ, ਅੱਠ ਬਾਬਾ।
ਪਰ ਲੇਵੇ ਵਾਲੇ ਪੱਖ ਤਾਂ ਨਹੀਂ ਮੇਰੇ ਹਿਸਾਬ ਦੇ ਨਾਲ ਪਾਉਣ ਵਰਗਾ ਛੇਤੀ।
ਹਾਂ ਹਾਂ ਹਾਂ, ਨਹੀਂ ਨਹੀਂ, ਉਹ ਤੂੰ ਮੈਨੂੰ ਵੀਡੀਓ ਵਿਖਾਈ ਆ, ਰੂਹ ਖੁਸ਼ ਹੋ ਗਈ ਆ।
ਹੂੰ ਹਾਂ, ਤੈਨੂੰ ਮੈਂ ਐਡਰੈਸ ਵੀ ਦੇ ਦੂੰ, ਲੱਭੀ ਕੇ ਘਰੇ ਚਲਾ ਜਾਏ ਜਦੋਂ ਮਰਜ਼ੀ ਵੇਖ ਕੇ ਵੀ ਆਈਦਾ ਉਹਨਾਂ ਨੂੰ।
ਅੱਠ ਅੱਠ ਪਾ। ਹਾਂ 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 ਹਾਂ, ਉਹ ਬੰਦੇ ਵਪਾਰ ਲਾਈਨ 'ਚ ਹੀ ਲਗਾਏ ਸੀ ਝੋਟੀ, ਉਹ ਫਿਰ ਸਾਹਣ ਵੇਖਣ ਆਏ, ਵੇਖ ਕੇ ਫਿਰ ਉਹਨਾਂ ਨੇ ਮੱਝ ਰੱਖ ਲਈ ਸੀ।
ਹਾਂ, ਮੈਨੂੰ ਮੈਂ ਹੀ ਦਵਾਈ ਸੀ ਇੱਥੋਂ ਪ੍ਰੀਤ।
ਹਾਂ
ਅੱਛਾ ਭੇਜੇ ਬਈ, ਨੰਬਰ ਸਾਂਝਾ ਕਰੀਏ, 97812 ਹਾਂ 09416।
ਹਾਂ, 97812 09416। ਹਾਂ, 16।
ਲੈ ਵੀ ਮਿੱਤਰੋ, ਹੁਣ ਭੇਜੇ ਬਾਈ ਨੇ ਵਪਾਰ ਦੇ ਵਿੱਚ ਰੱਖ ਲਿਆ ਵਾ ਪੈਰ, ਤੇ ਰੱਬ ਰੱਖੇ ਖੈਰ।
ਹਾਂ,
ਹੁਣ ਬਾਈ ਐਨ ਚੋਟੀ ਚੋਟੀ ਦੀਆਂ ਮੱਝਾਂ ਜਿਹੜੀਆਂ ਇਸ ਘਰ ਦੇ ਵਿੱਚੋਂ ਤੁਹਾਨੂੰ ਦੇਖਣ ਨੂੰ ਮਿਲਿਆ ਕਰਨਗੀਆਂ। ਜ਼ਰੂਰ ਤੁਸੀਂ ਵੀ ਸਾਥ ਦਿਆ ਜੇ ਚੰਗੀ ਮੈਂਹ ਲੈਣੀ ਚਾਹੁੰਦੇ ਆ ਤਾਂ ਫਿਰ ਭੇਜੇ ਬਾਈ।
ਕੋਈ ਕੋਸ਼ਿਸ਼ ਇਹ ਹੋਊਗੀ ਜਾਣੀ ਕਿ ਆਪਾਂ ਜਾਨਵਰ ਨੀਲੀ ਦੇ ਪਹਿਲ ਨੀਲੀ ਨੂੰ ਦੇਣੀ ਆ।
ਠੀਕ ਆ, ਹਾਂ ਓਕੇ ਠੀਕ ਆ।
ਹਾਂ, ਚੰਗਾ ਜਾਨਵਰ ਲੱਭਾਂਗੇ। ਹਾਂ।
ਲੈ ਬਾਈ, ਨੀਲੀ ਰਾਵੀ ਦੀ ਮੈਂਹ ਲੈਣ ਵਾਸਤੇ ਜਾਂ ਝੋਟੀ ਕੱਟੀ ਲੈਣ ਵਾਸਤੇ ਤੁਸੀਂ ਵੀਰ ਨਾਲ ਰਾਬਤਾ ਕਾਇਮ ਕਰ ਲਿਓ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਵੀ ਸਹਿਯੋਗ ਪੂਰਾ ਹੋਊਗਾ, ਤੁਸੀਂ ਵੀ ਦਿਓ। ਧੰਨਵਾਦ।